ਪ੍ਰਾਈਸ ਇਹਦਾ 1550 ਰੁਪਏ ਆ। ਸਾਰੇ ਰੰਗ ਤੇ ਡਿਜ਼ਾਈਨ ਅਵੇਲੇਬਲ ਨੇ। ਇਹ ਵਾਲੀ ਜਿਹੜੀਆਂ ਕਲੈਕਸ਼ਨਾਂ ਨੇ, ਚਾਰ ਪੰਜ ਰੰਗਾਂ ਵਿੱਚ ਆਉਣਗੀਆਂ। ਇਹਦਾ ਤੁਹਾਨੂੰ ਜਿਹੜਾ ਪ੍ਰਾਈਸ 600 ਰੁਪਏ ਲੱਗੇਗਾ। ਫੈਬਰਿਕ ਇਹਦਾ 5 ਮੀਟਰ ਦਾ ਕਰੇਪ ਦਾ ਤੇ ਮਲਟੀ ਕਲਰ ਜਿਹੜਾ ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲੇਗਾ ਇਹਦੇ ਨਾਲ। ਇਹ ਪਿਓਰ ਪਸ਼ਮੀਨਾ ਜਿਹੜੀ ਕਾਨੀ ਵੇਵਿੰਗ ਵਾਲੇ ਕਲੈਕਸ਼ਨ ਹੁੰਦੀ, ਉਹ ਦੁਪੱਟਾ ਸ਼ਰਟ ਪਿਓਰ ਪਸ਼ਮੀਨਾ ਦੀ ਕਾਨੀ ਵੇਵਿੰਗ ਵਾਲੀ 2.5 ਮੀਟਰ, ਦੁਪੱਟਾ ਪਿਓਰ ਪਸ਼ਮੀਨਾ ਦਾ, ਉਹ ਵੀ ਕਾਨੀ ਵੇਵਿੰਗ ਵਾਲਾ ਆਏਗਾ। ਬਾਟਮ ਵੀ ਪਸ਼ਮੀਨਾ ਦਾ ਵੇਵਿੰਗ ਉੱਪਰ ਬਣੀ ਹੋਈ ਹੈ। 1220 ਰੁਪਏ ਦਾ ਪ੍ਰਾਈਸ ਹੈ। ਇਹਦੇ ਵਿੱਚ 9 ਰੰਗ ਅਵੇਲੇਬਲ ਨੇ ਤੇ ਬਹੁਤ ਪਿਆਰੇ ਨੇ। ਅਸੀਂ ਵੈਡਿੰਗਸ ਦੇ ਵਿੱਚ ਫੰਕਸ਼ਨ ਜਿਹੜੇ ਹੁੰਦੇ ਨੇ, ਉਹਨਾਂ ਵਿੱਚ ਇਹਨਾਂ ਨੂੰ ਪਾ ਸਕਦੇ ਹਾਂ। ਰੰਗ ਤੇ ਡਿਜ਼ਾਈਨ ਬਹੁਤ ਪਿਆਰੇ ਨੇ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦੇ ਕਲੈਕਸ਼ਨਾਂ ਇਹਨਾਂ ਵਿੱਚ ਹੈਗੀਆਂ ਨੇ। ਇਹ ਜਿਹੜੇ ਸੂਟ ਨੇ, ਜਿਹੜੇ ਪਹਿਲਾਂ ਆਏ ਸੀ 1550 ਵਾਲੇ, ਉਹਨਾਂ ਦੇ ਹੀ ਕੁਛ ਆਪਸ਼ਨਾਂ ਇੱਥੇ ਨੇ। ਅੱਗੇ ਪਿੱਛੇ ਆਪਸ਼ਨਾਂ ਹੋਣ ਦੇ ਕਰਕੇ ਕੁਛ ਕਲੈਕਸ਼ਨ ਇੱਧਰ ਉੱਧਰ ਹੋ ਗਈਆਂ। ਇਹ 7 10 ਰੰਗਾਂ ਵਿੱਚ ਤੁਹਾਨੂੰ ਸ਼ਰਟ ਦੁਪੱਟਾ ਜਿਹੜਾ ਵੈਲਵਟ ਡਿਜੀਟਲ ਪ੍ਰਿੰਟ ਵਾਲਾ ਆਏਗਾ, ਜਿਹੜਾ ਕਿ ਸੋਲਿਡ ਵੈਲਵਟ ਬਾਟਮ, ਬਹੁਤ ਹੀ ਸੋਲਿਡ ਬਾਟਮ ਆਏਗਾ ਇਹਦਾ। ਇਹਦਾ ਪ੍ਰਾਈਸ 1100 ਰੁਪਏ ਆ। ਸਾਰੇ ਤਿੰਨੋਂ ਪੀਸ ਜਿਹੜੇ ਨੇ, top, bottom and dupatta velvet ਵਿੱਚ ਆਏਗਾ। ਰੰਗ ਬਹੁਤ ਪਿਆਰੇ ਨੇ। ਅਸੀਂ ਇਹਨਾਂ ਨੂੰ ਵੈਡਿੰਗਸ ਤੇ, ਫੰਕਸ਼ਨਸ ਤੇ ਪਾ ਸਕਦੇ ਹਾਂ, ਕਿਉਂਕਿ ਇਹਨਾਂ ਦੀ ਜਿਹੜੀ ਡਿਜ਼ਾਈਨ ਪ੍ਰਿੰਟਿੰਗ ਹੋਈ ਆ, ਬਹੁਤ ਪਿਆਰੀ, ਡਿਫਰੈਂਟ ਤੇ ਯੂਨੀਕ ਹੈ। ਕੁਛ ਕਲੈਕਸ਼ਨਾਂ ਅੱਗੇ ਪਿੱਛੇ ਹੋ ਗਈਆਂ ਨੇ, ਬਟ ਉਹਨਾਂ ਦੀ ਵੀ ਮੈਂ ਉਹੀ ਕੋਸ਼ਿਸ਼ ਕਰਾਂਗੀ ਕਿ ਅਗਰ ਉਹਨਾਂ ਦੀ ਵੀ ਡਿਟੇਲ ਨਾਲ ਦੀ ਨਾਲ ਦੱਸ ਦਿਆਂ। ਇਹ ਵੀ 1550 ਵਾਲੇ ਸੂਟ ਨੇ ਜਿਹੜੇ ਪਹਿਲਾਂ ਆਏ ਸੀ, ਉਹਨਾਂ ਦੀਆਂ ਹੀ ਆਪਸ਼ਨਾਂ ਨੇ। ਬਹੁਤ ਪਿਆਰੇ ਰੰਗ ਨੇ। ਬੈਕ ਤੇ ਵੀ ਪ੍ਰਿੰਟ ਆਏਗਾ, ਸਲੀਵਸ ਤੇ ਪ੍ਰਿੰਟ ਹੈ। ਸਲੀਵਸ ਦਾ ਜਿਹੜਾ ਫੈਬਰਿਕ ਉਹ ਐਕਸਟਰਾ ਮਿਲੇਗਾ। ਬਾਟਮ ਤੁਹਾਨੂੰ 3.5 ਮੀਟਰ ਦਾ ਮਿਲੇਗਾ, ਸ਼ਰਟ ਤੁਹਾਨੂੰ 2.5 ਮੀਟਰ ਦੀ ਮਿਲੇਗੀ। ਬਹੁਤ ਪਿਆਰੇ ਪ੍ਰਿੰਟ ਤੇ ਡਿਜ਼ਾਈਨਾਂ ਦੇ ਨਾਲ ਆਉਣਗੇ। 1550 ਇਹਦਾ ਪ੍ਰਾਈਸ ਹੈ। ਰੰਗ ਵਗੈਰਾ ਜਿਹੜੇ ਨੇ ਉਹ ਬਹੁਤ ਪਿਆਰੇ ਤੇ ਬੜੇ ਹੀ ਵਧੀਆ ਕੁਆਲਿਟੀ ਦੇ ਨੇ, ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਬਾਕੀ ਅਗਰ ਤੁਸੀਂ ਇਹਨਾਂ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਸੂਟ ਡਿਜ਼ਾਈਨ ਪੈਟਰਨ ਸਾਰੇ ਹੀ ਅਵੇਲੇਬਲ ਨੇ। ਕੁਝ ਕਲੈਕਸ਼ਨ ਅੱਜ ਦੀ ਵੀਡੀਓ ਵਿੱਚ ਵੈਡਿੰਗ ਸਪੈਸ਼ਲ ਨੇ। ਮੋਸਟਲੀ ਜਿਹੜੀਆਂ ਪਸ਼ਮੀਨਾ ਦੀਆਂ ਨੇ, ਉਹ ਵੀ ਵੈਡਿੰਗ ਸਪੈਸ਼ਲ ਹੀ ਨੇ। ਅਸੀਂ ਉਹਨਾਂ ਨੂੰ ਵੈਡਿੰਗਸ ਦੇ ਫੰਕਸ਼ਨਾਂ ਵਿੱਚ ਪਾ ਸਕਦੇ ਹਾਂ। ਇਹ ਬਹੁਤ ਹੀ ਪਿਆਰੀ ਐਮਬ੍ਰੋਇਡਰੀ ਦੇ ਨਾਲ ਫਰੰਟ ਤੇ ਬਹੁਤ ਹੈਵੀ ਐਮਬ੍ਰੋਇਡਰੀ ਆਏਗੀ, ਬਾਟਮ ਤੇ ਵੀ ਐਮਬ੍ਰੋਇਡਰੀ ਆਏਗੀ। ਦੁਪੱਟਾ ਬਹੁਤ ਪਿਆਰਾ ਇਹਨਾਂ ਦੇ ਨਾਲ। ਰੰਗ ਇਹਦੇ ਵਿੱਚ 6 ਰੰਗ ਅਵੇਲੇਬਲ ਨੇ। ਡਿਜ਼ਾਈਨ ਬਹੁਤ ਪਿਆਰਾ, ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ, ਬ੍ਰਾਈਡਲ ਸਪੈਸ਼ਲ। ਇਹ 1000 ਦੇ ਰੁਪਏ ਦੇ ਵਿੱਚ ਤੁਹਾਨੂੰ ਮੈਰਿਜ ਸੀਜ਼ਨ ਲਈ ਸਪੈਸ਼ਲ ਬਹੁਤ ਹੀ ਪਿਆਰਾ ਟੌਪ ਐਂਡ ਬਾਟਮ the collection ਮਿਲੇਗੀ। ਇਹ ਬਹੁਤ ਟਰੈਂਡੀ ਨੇ ਤੇ ਸਾਰੇ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਕਰਦੇ ਨੇ, ਕਿਉਂਕਿ ਵੈਡਿੰਗਸ ਤੇ ਐਵੇਂ ਦੇ ਪ੍ਰਿੰਟ ਤੇ ਡਿਜ਼ਾਈਨਾਂ ਵਾਲੇ ਸੂਟ ਬਹੁਤ ਟਰੈਂਡ ਕਰਦੇ ਨੇ। ਦੁਪੱਟਾ ਇਹਨਾਂ ਦੇ ਨਾਲ ਨਹੀਂ ਹੈ, ਟੌਪ ਐਂਡ ਬਾਟਮ the collection ਹੈ। ਰੰਗ ਇਹਦੇ ਵਿੱਚ ਪੰਜ ਅਵੇਲੇਬਲ ਨੇ, magenta, red, purple, yellow ਸਕਾਈ ਬਲੂ ਜਿਹੜਾ ਡਾਰਕ ਟੋਨ ਵਿੱਚ ਆਉਂਦਾ ਹੈ ਉਹ ਵਾਲਾ। ਸਾਰੀਆਂ ਕਲੈਕਸ਼ਨਾਂ ਵੈਡਿੰਗ ਸਪੈਸ਼ਲ ਨੇ, ਰੰਗ, ਡਿਜ਼ਾਈਨ, ਪੈਟਰਨ ਬਹੁਤ ਹੀ ਪਿਆਰੇ ਨੇ। ਸਾਰੀਆਂ ਕਲੈਕਸ਼ਨਾਂ ਸਪੈਸ਼ਲ ਲੈ ਕੇ ਆਈ ਹਾਂ ਤੁਹਾਡੇ ਲਈ, ਕਿਉਂਕਿ ਹੁਣ ਵੈਡਿੰਗ ਸੀਜ਼ਨ ਚੱਲ ਰਿਹਾ ਹੈ ਤੇ ਸਾਰੇ ਹੀ ਪ੍ਰੈਫਰ ਕਰਦੇ ਨੇ ਵੈਡਿੰਗ ਸਪੈਸ਼ਲ ਜਾਂ ਫਿਰ ਪਸ਼ਮੀਨਾ ਦੀਆਂ ਕਲੈਕਸ਼ਨਾਂ। ਬਾਕੀ ਅਗਰ ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ। ਜੇਕਰ ਸਟੇਟਸ ਦੇਖਣਾ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦਿਓ। ਸੂਟ ਸੇਲ ਕਰਨਾ ਚਾਹੁੰਦੇ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ ਡੇਲੀ ਅਪਡੇਟਸ ਲਈ ਤੇ ਸਟੇਟਸ ਦੇ ਲਈ। ਇਹ 2600 ਦੇ ਵਿੱਚ ਬਹੁਤ ਹੀ ਪਿਆਰਾ ਬਰੋਕਟ ਸਟਾਈਲ ਦਾ ਕਲੈਕਸ਼ਨ ਮਿਲੇਗੀ। ਦੁਪੱਟਾ ਬਹੁਤ ਪਿਆਰਾ ਇਹਦੇ ਵਿੱਚ, ਪੰਜਾਬੀ ਸਟਾਈਲ ਦਾ ਸੂਟ ਹੈ। ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। Thank you for watching my video. ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨਾਂ ਜੋ ਇਸ ਵੇਲੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਜਾਰਜਟ ਬਨਾਰਸੀ ਸ਼ਰਟ ਆਏਗੀ। ਇਹਦਾ ਜਿਹੜਾ ਸ਼ਰਟ ਦਾ ਫੈਬਰਿਕ ਆ ਜਾਰਜਟ ਬਨਾਰਸੀ ਆਏਗਾ, ਵਿਸਕੋਸ ਕਰੇਪ ਬਾਟਮ ਆਏਗਾ, ਜਾਰਜਟ ਬਨਾਰਸੀ ਦਾ ਹੀ ਜਿਹੜਾ ਉਹ ਦੁਪੱਟਾ ਆਏਗਾ। ਇਹਦਾ ਪ੍ਰਾਈਸ 4000 ਰੁਪਏ ਆ। ਰੰਗ ਇਹਦੇ ਵਿੱਚ 10 ਨੇ। ਮੋਸਟਲੀ ਰੰਗਾਂ ਦੇ ਉੱਪਰ ਇਹ ਮੈਂਸ਼ਨ ਕੀਤਾ ਹੋਇਆ, ਜਿਨ੍ਹਾਂ 'ਚ ਕਨਫਿਊਜ਼ਨ ਕ੍ਰੀਏਟ ਹੁੰਦੀ ਹੈ ਉਹ ਵਾਲੇ ਕਲਰਾਂ ਦੇ ਬਾਰੇ ਵਿੱਚ ਇੱਥੇ ਡਿਟੇਲ ਦਿੱਤੀ ਹੋਈ ਹੈ। ਬਾਕੀ ਇਹ ਰੰਗ ਸਾਰੇ ਅਵੇਲੇਬਲ ਨੇ। ਤੁਸੀਂ ਸੂਟ ਬਾਏ ਕਰਨਾ ਤਾਂ ਮੈਂ ਆਪਣਾ ਨੰਬਰ ਦਿੱਤਾ, ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਸਿੰਗਲ ਕਲਰ ਵਿੱਚ ਆਏਗਾ। ਇਹ ਤਿੰਨ ਚਾਰ ਕਲੈਕਸ਼ਨਾਂ ਜਿਹੜੀਆਂ ਇੱਥੇ ਆਉਣਗੀਆਂ ਸਿੰਗਲ ਸਿੰਗਲ ਕਲਰ ਵਿੱਚ ਆਉਣਗੀਆਂ। ਇਹਨਾਂ ਵਿੱਚ ਫਿਲਹਾਲ ਅਜੇ ਅਵੇਲੇਬਿਲਟੀ ਜਿਹੜੀ ਉਹ ਸਿੰਗਲ ਕਲਰ ਦੀ ਹੀ ਹੈ। ਸਟਾਰਟਿੰਗ ਵਾਲੀਆਂ ਕਲੈਕਸ਼ਨਾਂ ਜਿਹੜੀਆਂ ਨੇ ਉਹ ਸਾਰੀਆਂ ਵੈਡਿੰਗ ਸਪੈਸ਼ਲ ਨੇ। ਵੈਸੇ ਇਹ ਜਿਹੜੀਆਂ ਪਸ਼ਮੀਨਾ ਦੀਆਂ ਚੱਲਣਗੀਆਂ, ਇਹ ਵੀ ਬਹੁਤ ਪਿਆਰੇ ਸੂਟ ਨੇ, ਵੈਡਿੰਗਸ 'ਤੇ ਪਾਏ ਜਾਣ ਵਾਲੇ ਨੇ, ਫੰਕਸ਼ਨ 'ਤੇ ਅਸੀਂ ਇਹਨਾਂ ਨੂੰ ਪਾ ਸਕਦੇ ਹਾਂ। ਇਹਦੇ ਵਿੱਚ ਜਿਹੜਾ ਟੋਪ ਆਏਗਾ ਉਹ ਵੂਲ ਪਸ਼ਮੀਨਾ ਦਾ ਆਏਗਾ, 2.5 ਮੀਟਰ ਦਾ। ਟੋਪ ਦੀ ਲੈਂਥ 49 ਹੈ, 49 ਇੰਚ ਤੱਕ ਲੈਂਥ ਬਣ ਸਕਦੀ ਹੈ। ਵਿਡਥ ਜਿਹੜੀ ਚੌੜਾਈ ਇਹਦੀ 60 ਇੰਚ ਤੱਕ ਦੀ ਹੈਗੀ ਹੈ। ਸਲੀਵਸ 'ਤੇ ਜਿਹੜਾ ਫੈਬਰਿਕ ਉਹ ਵੱਖਰਾ ਐਕਸਟਰਾ ਨਾਲ ਦਿੱਤਾ, ਉੱਪਰ ਰੱਖਿਆ ਹੋਇਆ, ਉਹ ਸਲੀਵਸ ਦਾ ਵੀ ਹੈ। ਇਹਦਾ ਬਾਟਮ ਪਸ਼ਮੀਨਾ ਦਾ ਆਏਗਾ ਤੇ ਜਿਹੜਾ ਬਾਟਮ ਆਏਗਾ ਉਹਦਾ ਕੱਟ 3.5 ਮੀਟਰ ਹੈ। ਤੁਹਾਨੂੰ ਬਾਟਮ।